ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ, ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ। ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ। ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ, ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ। ਸਾਡੇ ਦਾਜ ਦੀ ਕੜਾਈ ਸਾਡੇ ਵੱਲ ਕਰ ਦੇ, ਸਾਡੇ ਦਾਜ ਦੀ ਕੜਾਈ ਸਾਡੇ ਵੱਲ ਕਰ ਦੇ। ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ, ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ। ਸਾਡੇ ਬਾਪ ਵਾਲਾ ਕੈਂਠਾ ਸਾਡੇ ਵੱਲ ਕਰ ਦੇ, ਸਾਡੇ ਦਾਜ ਵਾਲਾ ਕੈਂਠਾ ਸਾਡੇ ਵੱਲ ਕਰ ਦੇ। ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ, ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ। ਸਾਡੇ ਬਾਪ ਵਾਲੀ ਬੂਰੀ ਸਾਡੇ ਵੱਲ ਕਰ ਦੇ, ਸਾਡੇ ਦਾਜ ਵਾਲੀ ਬੂਰੀ ਸਾਡੇ ਵੱਲ ਕਰ ਦੇ। ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ, ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ। ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ।